Khabra di khabar 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਿੰਨੀ ਤੇ ਮੇਰੇ ਨਾਲ ਖਬਰਾਂ ਦੀ ਖਬਰ ਲੈਣ ਲਈ ਹਾਜ਼ਰ ਨੇ ਮਿਸਟਰ ਮਨੂ। ਸੋ ਅੱਜ ਦੀ ਪਹਿਲੀ ਖਬਰ ਹੈ ਕਿ ਪਿਛਲੇ ਦਿਨੀ ਤਕਨੀਕੀ ਖਰਾਬੀ ਆਉਣ ਕਰਕੇ Facebook ਤੇ instagram ਬੰਦ ਰਹੇ, ਜਿਹਦੇ ਕਰਕੇ ਲੋਕਾਂ ਨੂੰ ਬਹੁਤ ਸਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਇਹ ਤੁਸੀਂ ਦੇਖ ਲਓ ਵੀ ਲੋਕੀ Facebook ਤੇ instagram ਨਾਮਕ ਬਿਮਾਰੀ ਦੇ ਨਾਲ ਇੰਨੇ ਗ੍ਰਸਿਤ ਹੋ ਕੇ ਰੋਗੀ ਬਣ ਗਏ ਆ ਵੀ ਥੋੜਾ ਚਿਰ ਬੰਦ ਕੀ ਹੋਈ, ਇਹਨਾਂ ਦੀ ਜਾਨ ਨਿਕਲਣ ਵਾਲੀ ਹੋ ਗਈ ਸੀ।
ਹੂੰ ਹੂੰ
ਵੈਸੇ ਵੀ ਪਹਿਲਾਂ ਜਿਉਣ ਵਾਸਤੇ ਤਿੰਨ ਚੀਜ਼ਾਂ ਚਾਹੀਦੀਆਂ ਸੀ, ਰੋਟੀ, ਕੱਪੜਾ ਤੇ ਮਕਾਨ, ਪਰ ਅੱਜ ਕੱਲ੍ਹ ਚਾਹੀਦਾ Facebook ਤੇ instagram, ਕਿਉਂਕਿ ਲੋਕੀ ਜਿਹੜੇ ਰੋਟੀ ਖਾਣ ਤੋਂ ਬਿਨਾਂ ਰਹਿ ਸਕਦੇ ਪਰ instagram ਤੇ ਰੀਲ ਪਾਉਣ ਤੋਂ ਬਿਨਾਂ ਨਹੀਂ ਰਹਿ ਸਕਦੇ। ਲੋਕੀ ਮਕਾਨ ਤੋਂ ਬਿਨਾਂ ਤੇ ਰਹਿ ਸਕਦੇ ਪਰ Facebook ਤੇ ਪੋਸਟ ਪਾਉਣ ਤੋਂ ਬਿਨਾਂ ਨਹੀਂ ਰਹਿ ਸਕਦੇ। ਇਹ ਜਿਹੜਾ Facebook ਦਾ ਮਾਲਕ ਹੈ ਮਾਰਕ ਜ਼ੁਕਰਬਰਗ, ਦੇਖੋ ਐਸਾ ਬੰਦਾ ਜਿਹਨੇ ਦੋ ਮਿੰਟ ਦੇ ਵਿੱਚ Facebook instagram ਬੰਦ ਕਰਕੇ ਸਾਰੀ ਦੁਨੀਆ ਦਾ ਮੋਏ ਮੋਏ ਕਰ ਦਿੱਤਾ। ਅੱਜ ਕੱਲ੍ਹ ਤੇ ਉਹ ਟਾਈਮ ਆ ਗਿਆ, ਦੇਖੋ ਸਕੂਲ ਬੰਦ ਹੋ ਜੇ ਕੋਈ ਗੱਲ ਨਹੀਂ, ਦਫ਼ਤਰ ਬੰਦ ਹੋ ਜੇ ਕੋਈ ਗੱਲ ਨਹੀਂ, ਸ਼ਹਿਰ ਬੰਦ ਹੋ ਜੇ ਕੋਈ ਗੱਲ ਨਹੀਂ, ਇੱਥੋਂ ਤੱਕ ਕਿ ਲੋਕਾਂ ਦਾ ਸਾਹ ਬੰਦ ਹੋ ਜੇ ਕੋਈ ਗੱਲ ਨਹੀਂ, ਪਰ Facebook instagram ਚੱਲਦੇ ਰਹਿਣੇ ਚਾਹੀਦੇ ਆ, ਕਿਉਂਕਿ ਜੇ ਉਹ ਬੰਦ ਹੋ ਗਏ ਤੇ ਫਿਰ ਸਾਰਾ ਕੁਝ ਬੰਦ ਹੋ ਜਾਣਾ।
ਹੂੰ
ਇਹੀ ਹਿਸਾਬ ਰਿਹਾ ਤੇ ਆਉਣ ਵਾਲੇ ਟਾਈਮ 'ਚ ਤੁਸੀਂ ਦੇਖਿਓ ਬਿਮਾਰੀਆਂ ਵੀ ਮਲੇਰੀਆ ਦੀ ਜਗ੍ਹਾ ਤੇ Facebook ਏਰੀਆ ਤੇ ਟਾਈਫਾਈਡ ਦੀ ਜਗ੍ਹਾ ਤੇ instagram ਫਾਇਰਡ ਹੋਇਆ ਕਰਨੀ ਹੈ।
ਅ, ਮੰਨੂ ਜੀ, ਵੈਸੇ ਤੁਹਾਨੂੰ ਪਤਾ ਕਿ ਉਸ ਦਿਨ instagram ਤੇ facebook ਕਿਉਂ ਬੰਦ ਹੋਇਆ ਸੀ?
ਇਹ ਦੇਖੋ ਮੈਨੂੰ ਬੜੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਸਾਰੀ ਜਿਹੜੀ ਕਰਤੂਤ ਹੈ ਮਾਰਕ ਜ਼ੁਕਰਬਰਗ ਦੀ ਸੀ, ਕਿਉਂਕਿ ਉਹਨੂੰ ਅੰਬਾਨੀ ਨੇ ਆਪਣੇ ਮੁੰਡੇ ਦੀ ਪ੍ਰੀ ਵੈਡਿੰਗ ਦੇ ਫੰਕਸ਼ਨ ਤੇ ਬੁਲਾਇਆ ਸੀ।
ਹੂੰ
ਉੱਥੇ ਸ਼ਰਾਬ ਦੀਆਂ ਤੰਧੀਰੀਆਂ ਵਗਣੀਆਂ ਸੀ।
ਹੂੰ
ਇਹ ਲਾਲਚੀ ਬੰਦਾ ਮਾਰਕ ਜ਼ੁਕਰਬਰਗ ਅੰਨ੍ਹੇਵਾਹ ਉੱਥੇ ਸ਼ਰਾਬ ਪੀ ਗਿਆ। ਉੱਥੇ ਆਪਣੇ ਕੁਝ ਪੰਜਾਬੀ ਭਰਾ ਵੀ ਗਏ ਸੀ, ਉਹਨਾਂ ਨੇ ਦੇਸੀ ਦੇ ਪੈਗ ਲਵਾਤੇ ਇਹਨੂੰ। ਇਹ ਜ਼ੁਕਰਬਰਗ ਨੂੰ ਜ਼ਿਆਦਾ ਚੜ੍ਹ ਗਈ ਨਸ਼ੇ 'ਚ, ਇਹਨੂੰ ਪਤਾ ਕੋਈ ਨਹੀਂ ਲੱਗਿਆ। ਇਹਨੇ ਆਪਣੇ ਮੋਬਾਈਲ ਤੋਂ ਜਿਹੜਾ Facebook ਤੇ instagram ਦਾ ਮੇਨ ਸੁੱਚ ਸੀ ਉਹ ਬੰਦ ਕਰਤਾ, ਜਿਹਦੇ ਕਰਕੇ ਜਿਹੜੀ ਆ ਥੋੜੇ ਟਾਈਮ ਵਾਸਤੇ ਇੰਸਟਾ ਐਫ ਬੀ ਜਿਹੜੀ ਆ ਬੰਦ ਹੋ ਗਈ ਸੀ। ਉਹ ਵੈਸੇ ਵੀ ਲੋਕਾਂ ਨੇ ਬੜੀ ਹੱਥ ਚੁੱਕੀ ਹੋਈ ਸੀ Facebook instagram ਤੇ, ਕੋਈ ਤੇ ਕੋਈ ਕਾਹਲੀ ਐਕਟਿਵਾ ਦਾ ਕਹਿ ਕਹਿ ਕੇ ਐਕਟਿਵ ਹੋਇਆ ਪਿਆ ਸੀ, ਤੇ ਕੋਈ ਪੀਜ਼ੇ ਵਾਲਾ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਪੀਜ਼ੇ ਦੀ ਜਗ੍ਹਾ ਤੇ ਕੁਝ ਹੋਰ ਹੀ ਵਿਖਾਈ ਜਾ ਰਿਹਾ ਸੀ।
ਹੂੰ
ਇਹੀ ਲੋਕ ਸੀ ਜਿਨ੍ਹਾਂ ਨੇ Facebook ਤੇ instagram ਨੂੰ ਫੇਕ ਬੁੱਕ ਤੇ ਫੇਕ ਗ੍ਰਾਮ ਬਣਾ ਕੇ ਰੱਖ ਦਿੱਤਾ ਸੀ, ਜਿਸ ਦੁੱਖੋਂ ਉਹ ਆਪ ਹੀ ਥੋੜਾ ਟਾਈਮ ਲਈ ਬੰਦ ਹੋ ਗਏ।
ਅਹ ਮੰਨੂ ਜੀ, ਵੈਸੇ ਜਿਸ ਦਿਨ instagram ਤੇ facebook ਬੰਦ ਹੋਇਆ, ਤੁਸੀਂ ਉਸ ਦਿਨ ਕੀ ਕੀਤਾ?
ਮੈਂ ਵੀ ਆਪਣਾ ਮੋਬਾਈਲ ਸਾਈਡ ਤੇ ਰੱਖ ਕੇ ਤੇ ਆਰਾਮ ਕੀਤਾ ਉਹਨਾਂ ਟਾਈਮ, ਕਿਉਂਕਿ ਮੇਰੇ ਵੀ ਸਾਰੇ ਕੰਮ ਇਹਨਾਂ ਤੋਂ ਹੀ ਚੱਲਦੇ।
ਵੈਸੇ ਸਹੀ ਗੱਲ ਹੈ ਮੰਨੂ ਜੀ, ਮੈਂ ਵੀ ਇੰਨੀਆਂ ਸਾਰੀਆਂ ਰੀਲਾਂ ਬਣਾਈਆਂ, ਪਰ ਮੈਨੂੰ ਸਮਝ ਹੀ ਨਹੀਂ ਆਉਂਦਾ ਸੀ ਕਿ ਮੈਂ ਕਿੱਦਾਂ ਅਪਲੋਡ ਕਰਾਂ ਉਸ ਦਿਨ।
ਤੇ ਕੋਈ ਗੱਲ ਨਹੀਂ, ਹੁਣ ਐਫ ਬੀ ਇੰਸਟਾ ਫੇਰ ਸ਼ੁਰੂ ਹੋ ਗਿਆ, ਹੁਣ ਅਪਲੋਡ ਕਰ ਲਵੋ।
ਇਹ ਕਿਹੜੀ ਗੱਲ ਕਰਦੇ ਹੋ? ਜਦੋਂ ਹੀ instagram ਤੇ facebook ਸ਼ੁਰੂ ਹੋਇਆ ਨਾ, ਪੰਦਰਾਂ ਮਿੰਟ ਬਾਅਦ ਮੈਂ ਸਾਰੀਆਂ ਰੀਲਾਂ ਉਹਦੇ ਤੇ ਅਪਲੋਡ ਕਰਤੀਆਂ।
ਉਹ ਤੇ ਅਪਲੋਡ ਕਰ ਲਈਆਂ, ਹੁਣ ਇਹਨੂੰ ਵੀ ਜਿਹੜਾ ਲੋਡ ਕਰੋ, ਖਬਰਾਂ ਨੂੰ ਬੰਦ ਕਰੋ।
ਹਾਂਜੀ ਮੰਨੂ ਜੀ, Khabra di khabar ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।